ਹੜਕੰਪ ਮਚਾ ਦਿੱਤਾ। ਲੋਕ ਵੀ ਦੇਖ ਦੇਖ ਕੇ ਲੰਘ ਰਹੇ ਸੀ ਤੇ ਅਚਾਨਕ ਲੋਕਾਂ ਦੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਡੇਢ ਘੰਟੇ ਤੱਕ ਇਵੇਂ ਦਾ ਇਵੇਂ ਜਿਹੜਾ ਬੈਗ ਇੱਥੇ ਜਗ੍ਹਾ ਤੇ ਪਿਆ ਹੋਇਆ ਸੀ, ਕੋਈ ਵੀ ਚੁੱਕ ਕੇ ਨਹੀਂ ਲਿਜਾ ਰਿਹਾ ਸੀ ਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਤੇ ਇਸੇ ਦੇ ਆਧਾਰ ਤੇ ਪੁਲਿਸ ਵੀ ਸੱਦੀ ਜਾਂਦੀ ਹੈ। ਹਰ ਕੋਈ ਇਸ ਬੈਗ ਨੂੰ ਦੇਖ ਕੇ ਹੈਰਾਨ ਹੋ ਰਿਹਾ ਸੀ। ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ। ਸਿਟੀ ਪੁਲਿਸ ਦੇ ਐਸਐਚਓ ਤੇ ਡੌਗ ਸਕੁਐਡ ਦੀਆਂ ਟੀਮਾਂ, ਬੰਬ ਰੋਧਕ ਦਸਤਾ, ਪੀਸੀਆਰ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਸ ਬੈਗ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਹਾਲਾਂਕਿ ਬਾਈ ਜਨਵਰੀ ਨੂੰ ਲੈ ਕੇ ਸ਼੍ਰੀ ਰਾਮ ਮੰਦਿਰ ਅਤੇ ਗਣਤੰਤਰ ਦਿਵਸ ਵੀ ਨੇੜੇ ਹੈ, ਇਸ ਦੇ ਚਲਦਿਆਂ ਪੁਲਿਸ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਹੀ ਹੈ ਤੇ ਇਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਜਿਹੜੀ ਆ ਤਲਾਸ਼ੀਆਂ ਲਈ ਜਾ ਰਹੀ ਹੈ। ਤੇ ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਸੜਕ ਦੇ ਉੱਤੇ ਲਵਾਰਿਸ ਬੈਗ ਪਿਆ ਹੋਇਆ ਹੈ, ਜਿਸ ਨੇ ਹਰ ਪਾਸੇ ਦਹਿਸ਼ਤ ਮਚਾਈ ਹੋਈ ਹੈ, ਜਦੋਂ ਪੁਲਿਸ ਦੇ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਇਸ ਬੈਗ ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਹਰ ਕੋਈ ਹੈਰਾਨ ਹੋ ਜਾਂਦਾ ਹੈ। ਦਰਅਸਲ ਇਸ ਬੈਗ ਦੇ ਵਿੱਚੋਂ ਸਿਰਫ ਕੱਪੜੇ ਹੀ ਨਿਕਲਦੇ ਨੇ, ਸ਼ਾਇਦ ਕੋਈ ਰੱਖ ਕੇ ਭੁੱਲ ਗਿਆ ਹੋਵੇਗਾ। ਹਾਲਾਂਕਿ ਉੱਥੇ ਹੀ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਕਿਸੇ ਨੂੰ ਵੀ ਲਵਾਰਿਸ ਇਸ ਤਰ੍ਹਾਂ ਕੋਈ ਵਸਤੂ ਮਿਲਦੀ ਹੈ ਜਾਂ ਕੋਈ ਬੈਗ ਮਿਲਦਾ ਹੈ ਜਾਂ ਲਵਾਰਿਸ ਵਿਅਕਤੀ ਘੁੰਮਦਾ ਦਿਖਾਈ ਦਿੰਦਾ ਹੈ ਤਾਂ ਜ਼ਰੂਰ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਸੋ ਇੱਕ ਸਮੇਂ ਦੇ ਲਈ ਇਸ ਬੈਗ ਨੇ ਸੜਕ ਤੇ ਜੋ ਲਵਾਰਿਸ ਹਾਲਤ ਦੇ ਵਿੱਚ ਪਿਆ ਸੀ, ਕਿਤੇ ਨਾ ਕਿਤੇ ਪੁਲਿਸ ਨੂੰ ਵੀ ਭਾਜੜਾਂ ਪਾ ਦਿੱਤੀਆਂ। ਲੋਕ ਵੀ ਦਹਿਸ਼ਤ ਦੇ ਵਿੱਚ ਆ ਚੁੱਕੇ ਸੀ ਕਿ ਆਖਰਕਾਰ ਇਹ ਬੈਗ ਇੱਥੇ ਕਿਉਂ ਪਿਆ ਹੋਇਆ ਹੈ, ਪਰ ਇਸ ਬੈਗ ਦੇ ਵਿੱਚੋਂ ਸਿਰਫ ਕੱਪੜੇ ਹੀ ਨਿਕਲਦੇ ਨੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਤੇ ਸਾਰਾ ਵਾਕਿਆ ਬਿਆਨ ਕਰਦੇ ਆ। ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਹਾਂ।
ਅੱਜ ਸਾਨੂੰ ਇੱਕ ਸਾਡੇ ਚੰਗੇ ਸ਼ਹਿਰੀ ਨੇ ਇੱਕ ਇਨਫੋਰਮੇਸ਼ਨ ਦਿੱਤੀ ਵੀ ਕਿ ਇੱਕ ਲਵਾਰਸ ਬੈਗ ਜਿਹੜਾ ਹੈਗਾ ਟ੍ਰਿਨਿਟੀ ਸਕੂਲ ਮੇਹਰ ਚੰਦ ਰੋਡ 'ਤੇ ਜਿਹੜਾ ਪਿਆ ਆ ਸ਼ੱਕੀ ਹਾਲਤ 'ਚ, ਅਤੇ ਉਹ ਦਿੱਤੀ ਹੈ ਇਨਫੋਰਮੇਸ਼ਨ, ਜਿਸ 'ਤੇ ਅਸੀਂ ਸਾਡੇ ਐਸ ਐਚ ਓ ਸਾਹਿਬ ਅਤੇ police ਪਾਰਟੀ ਪੀ ਸੀ ਆਰ ਜਿਹੜਾ ਸਾਰੇ ਮੌਕੇ 'ਤੇ ਗਏ, ਨਾਲ ਅਸੀਂ ਜਿਹੜੀ ਬੰਬ ਸਕੁਆਡ ਟੀਮ ਹੈ ਉਹਨੂੰ ਵੀ ਲੈ ਕੇ ਗਏ ਸੀ। ਅਤੇ ਜਦੋਂ ਉਹਦੀ ਤਲਾਸ਼ੀ ਕਰਨ 'ਤੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੇ ਕੁਛ ਕੱਪੜੇ ਵਗੈਰਾ ਲੇਡੀਜ਼ ਦੇ ਮਿਲੇ ਨੇ। ਇਸ ਕਰਕੇ ਕੋਈ ਜਿਹੜੀ ਉਹ ਇਨਫੋਰਮੇਸ਼ਨ ਸੀ ਜਿਸ ਤਰੀਕੇ ਦੀ, ਉਹਦੇ ਕੋਈ ਇੱਦਾਂ ਦੀ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ। ਅਸੀਂ ਮੈਂ ਅੱਗੇ ਤੋਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜੇਕਰ ਕੋਈ ਇੱਦਾਂ ਦੀ ਚੀਜ਼ ਕਿਤੇ ਮਿਲੇ ਤਾਂ ਇਸੇ ਤਰੀਕੇ ਨਾਲ ਹੀ ਸਾਨੂੰ ਆਪ ਚੈੱਕ ਕਰਨ ਦੀ ਬਜਾਏ ਸਾਡੇ ਕੋਲੋਂ ਚੈੱਕ ਕਰਵਾ ਲਈਏ ਤਾਂ ਜੋ ਕਿਸੇ ਵੀ ਮਾੜੀ ਘਟਨਾ ਤੋਂ ਬਚਿਆ ਜਾ ਸਕੇ। Thank you.
Sir, ਛੱਬੀ ਜਨਵਰੀ ਆ ਰਹੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋ? ਕੀ ਤਿਆਰੀ ਕੀਤੀ ਉਸ ਬਾਰੇ?
ਅਸੀਂ ਜਿਹੜਾ ਹੈਗਾ ਆਪਣੀ ਡਿਊਟੀ ਜਿਹੜੀ ਆ, ਸਾਡੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈ ਪੀ ਐਸ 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 ਪੀ ਗੁਰਦਾਸਪੁਰ ਸਾਹਿਬ ਨੇ ਜਿਹੜੀਆਂ ਸਾਡੀਆਂ ਡਿਊਟੀਆਂ ਡਬਲ ਕਰਤੀਆਂ ਨੇ ਔਰ ਬੜੀ ਉਹਨਾਂ ਨੇ ਚੌਕਸੀ ਨਾਲ ਡਿਊਟੀ ਕਰਨ ਲਈ ਸਾਨੂੰ ਜਿਹੜੀ ਹਦਾਇਤ ਕੀਤੀ ਹੈ। ਔਰ ਸਾਡਾ ਪੀ ਸੀ ਆਰ, ਜਿਹੜੇ ਸਾਡੇ ਥਾਣੇ ਦੀ ਪੁਲਿਸ ਆ ਜਾਂ ਜਿਹੜੀ ਸਾਡੇ ਦਫ਼ਤਰਾਂ ਤੋਂ ਵੀ ਜਿਹੜੀ ਪੁਲਿਸ ਆ, ਉਹ ਜਿਹੜੀ ਆ ਹੁਣ ਜਿਹੜੀ ਫੀਲਡ ਦੇ ਵਿੱਚ ਹੈਗੀ ਆ। ਅਸੀਂ ਪੂਰੀ ਪ੍ਰੋਮਿਸ ਕਰਦੇ ਹਾਂ ਲੋਕਾਂ ਨਾਲ ਕਿ ਜਿਹੜੀ ਛੱਬੀ ਜਨਵਰੀ ਉਹ ਬੜੀ ਧੂਮਧਾਮ ਨਾਲ ਔਰ ਬੜੇ ਅੱਛੇ ਤਰੀਕੇ ਦੇ ਨਾਲ, ਸੇਫ ਤਰੀਕੇ ਦੇ ਨਾਲ ਜਿਹੜੀ ਹੈਗੀ ਮਨਾਈ ਜਾਏਗੀ।